ਹੋਰ ਤਿੰਨਾਂ ਦੀ, ਹੋਰ ਕੀ 20 ਦਾ?
40,000 ਮੇਰੀ ਕੱਲੀ ਤੇ ਹੀ ਹੈ ਮੇਰੀ।
ਯਾਰ ਤੈਂ ਤਾਂ ਜੇ ਲੱਖ ਦੀ ਲੈ ਲਈ ਯਾਰ।
ਜਾਂ 30,000 ਨੂੰ ਲੈ ਜਾ ਤੈਨੂੰ, ਜਾਂ ਲੈ ਜਾ, ਚੰਗਾ ਰਹੇਗਾ, ਲੈ ਜਾ ਤੈਨੂੰ।
ਨਾ।
ਅਜੇ ਫਿਰ
ਵੱਧ ਹੈ ਨਹੀਂ ਇਹਦੇ ਚੋਂ। ਇਹ ਕੀ ਖੱਟੂਗਾ? ਇਹ ਕੀ ਖੱਟੂਗਾ? ਮੇਰੀ ਬੋਣੀ ਹੋ ਜੂ, ਇਹਦੀ ਵੀ ਹੋ ਜੂ ਵਿਚਾਰੀ, ਤੇਰੀ ਵੀ ਹੋ ਜੂ।
ਜਾਂ ਲੈ ਜਾ ਯਾਰ, ਲੈ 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 ਜਾ, 30,000 ਨੂੰ ਲੈ ਜਾ।
ਨਹੀਂ ਹੁੰਦੀ 30 ਦੀ, 30 ਦੀ ਨਹੀਂ ਹੁੰਦੀ ਬਾਬਾ।
40,000 ਦੀ ਕੱਲੀ
ਤੇਰਾ ਸੌਦਾ ਵੇਚ ਦੇਣਾ ਮੈਂ ਤਾਂ ਹੈ।
ਇਹ ਤੇ ਵਿੱਚ ਜਾਂ ਤਾਂ ਹੀ ਰਾਜੂ ਮਸ਼ਹੂਰ ਮੰਡੀ ਦੇ ਤੇ ਵੀਡੀਓ ਪਾ ਦੀ ਤੇ ਮਸ਼ਹੂਰੀ ਥੋੜੀ ਹੁੰਦੀ ਆ ਤੇ।
ਲੈ। ਓਏ ਇਹਨੇ ਰੱਖਣੀ ਐ, ਇਹਨੇ ਕਿਹੜਾ ਗਾਹਾਂ ਨਫਾ ਲੈਣਾ ਹੈ?
ਹਾਂ ਹਾਂ,
ਇਹਨੇ ਰੱਖ ਲੈਣੀ ਐ।
ਰੱਖ ਲੈ ਫਿਰ, ਰੱਖ, ਮੇਰੇ ਪੱਲੇ ਵੀ ਪਾ ਦੋ ਕੁਛ।
ਤੇਰੇ ਪੱਲੇ ਪਾਉਣੇ ਅਸੀਂ 22,000 ਰੁਪਏ ਲੈ ਕੇ ਆਉ ਜੀ।
ਯਾਰ ਦੋ ਉਹ 27 28 ਇਹ ਤਾਂ ਸਵੇਰ ਦਾ ਲੱਗੀ ਜਾਂਦਾ ਤਾਂ ਹੈ।
ਚਾ ਫਿਰ ਰਹਿਣ ਦਿੱਤਾ, ਵਗ ਗਿਆ, ਹੁਣ ਨਹੀਂ ਲੈਂਦਾ। ਉਹਨੇ ਵੀ ਰੱਖਣੀ ਐ, ਚਾਹ ਪਾਣੀ ਨੂੰ ਨਹੀਂ। ਪਹਿਲਾਂ ਵੀ ਦਵਾਈਆਂ ਮੈਂ ਉਹਨੂੰ ਬੰਦੇ ਨੂੰ ਬੱਕਰੀਆਂ।
ਮੁੱਲ ਪੱਕਾ ਲਵਾ ਦੇ।
ਹੋਰ ਪੱਕਾ ਮੁੱਲ ਹੁਣ ਮੈਂ ਕੀ ਲਵਾਉਂਗਾ?
ਹਾਂ, ਕੱਚੇ ਮੁੱਲ ਨਾ ਨਾ।
ਓਏ ਬੱਕਰੀ ਨਹੀਂ ਕਿਸੇ ਢੰਗ ਦੀ, ਮੇਮਣੀਆਂ ਮੇਮਣੀਆਂ ਵਿਕਦੀਆਂ ਨੇ ਤੇਰੀਆਂ।
ਬੱਕਰੀ ਬੱਕਰੀ ਨੂੰ ਕੀ ਹੋਇਆ?
ਕਿਉਂ ਜੀ? ਮੇਮਣੀਆਂ ਤੇ ਰੁਪਈਏ ਲਾਉਂਦਾ ਅਗਲਾ, ਬੱਕਰੀ ਨਹੀਂ ਹੈਗੀ ਕਿਸੇ ਢੰਗ 'ਚ ਹੈ।
ਲਵਾ ਕਿੰਨੇ ਲਵਾ ਆ ਮੋਟੇ ਸੀ ਜਾਂਦੇ।
ਆ ਜਾ ਡਰਾਈਵਰ, ਇੱਧਰ ਆ ਜਾ ਮੇਰੇ ਲਈ, ਇੱਧਰ ਆ ਜਾ ਡਰਾਈਵਰਾ। ਕਰੀ ਜਾ ਤੂੰ ਵੀਡੀਓ ਕਰੀ ਜਾ। ਮੇਰੀ ਗੱਲ ਮੰਨ ਲੈ ਤੂੰ, ਵਧੀਆ ਰਹੇਂਗਾ। ਥਣ ਦੇਖ ਇਹਦੀ, ਚੱਕ ਕਰ, ਚੈੱਕ ਤਾਂ ਕਰ।
ਬਸ ਤੁਸੀਂ ਉਹ ਕਰ ਲਿਓ ਮੈਨੂੰ ਇੰਨੀ ਨੌਲੇਜ, ਤੁਸੀਂ ਦੇਖ ਲਏ, ਠੀਕ ਆ, ਵਿਸ਼ਵਾਸ ਆ, ਤੁਸੀਂ ਹਾਕ ਮਾਰੀ ਆ।
ਹੈਲੋ,
ਸਵੇਰੇ ਚੁੰਗਦੇ ਆ, ਸਵੇਰੇ ਉਹਨਾਂ ਚੁੰਗਦੇ।
ਆ ਇੱਧਰ ਹੋ ਜਾ, ਵੀਡੀਓ ਬਣਦੇ ਬਾਬਾ, 2 ਮਿੰਟ ਮੈਂ ਮਰ ਜਾ ਫੋਨ। ਹੈਲੋ ਬਾਬਾ, 30 ਤੂੰ ਨੂੰ ਛੱਡ, ਸਹੀ ਦੱਸ ਦੇ ਕਿੰਨੇ ਦੀ ਦੇਣੀ ਹੈ ਜੀ।
ਹਾਂਜੀ, ਹਾਂ ਸਹੀ।
ਆ ਡਰਾਈਵਰ ਨੇ ਘਰੇ ਰੱਖਣੀ, ਇਹਨੂੰ ਦਵਾ ਦੇਣਾ,
ਮੈਂ ਤਾਂ
ਮੈਂ ਤਾਂ ਡਰਾਈਵਰ ਆਦਮੀ ਆ, ਮੈਂ ਲੈਣੀ
ਇਹਨੇ ਵੇਚਣੀ ਨਹੀਂ ਹੈਗੀ।
ਹੁਣ ਠੀਕ ਆ ਵੀ ਥੱਲੇ ਉਹਨੂੰ।
30 ਤੂੰ ਦੀ ਨਹੀਂ ਵਿਕਦੀ, ਝਾਕ ਛੱਡ ਦੇ। ਬੱਕਰੀ ਨਹੀਂ ਕਿਸੇ ਕਰਮ ਦੀ, ਕੱਲੀਆਂ ਮੇਮਣੀਆਂ ਹੀ ਵਿਕਦੀਆਂ ਨੇ।
ਨਹੀਂ ਯਾਰ,
ਬੱਚੇ ਹੀ ਨੇ ਥੋੜੇ ਬੱਚੇ ਬੱਚੇ, ਮੈਂ ਬੱਚਿਆਂ ਕਰਕੇ ਲੈਣੀ।
ਹੈਂ ਹੈਂ,
ਕੀ ਕਹਿਣਾ ਤੂੰ?
ਤੈਨੂੰ ਪੱਕਾ ਮੁੱਲ ਲਾਤਾ। ਇਹ ਤਾਂ ਕਹਿੰਦਾ ਸੀ ਮੈਨੂੰ 18 ਹੀ ਦਵਾ, ਮੈਂ 22,000 ਲਾਇਆ ਹੈ। ਮੈਂ ਕਿਹਾ ਵੀ ਮੈਂ 22 ਲਾਇਆ।
ਚੱਲ ਫਿਰ।
ਤੂੰ ਬੱਚਿਆਂ ਦਾ ਹੀ ਮੁੱਲ ਆ ਜੀ। ਚਲੋ
22,000 ਦੀ ਬੱਕਰੀ ਦੇ ਦੇ।
ਨਹੀਂ ਨਹੀਂ, 30,000 ਦੇ
ਹੋਰ ਕਿੰਨੇ ਦੀ ਦੇਣੀ? ਉਧਰ ਉਧਰ ਹੋ ਕੇ ਦੱਸ ਮੈਨੂੰ ਮੜ ਜਾ, ਇੱਧਰ ਆ ਜਾ।
30,000 ਤੋਂ ਘੱਟ ਨਹੀਂ।
ਇੱਧਰ ਆ ਜਾਓ, ਇੱਧਰ ਆ ਜਾਓ।
ਪਾਪਾ ਇੱਧਰ ਨੂੰ ਕਰ ਜਾ, ਉਹ ਖੜ ਜਾ ਪਾ ਮੇਮਣੀ ਆਓ ਕਰ।
ਉਰੇ ਆ ਜਾ। ਮੇਰੇ ਦੁਖਦਾ ਗੋਡੇ, ਠੀਕ ਆ, 30,000 ਜਦੋਂ ਖਰੀਦਣ ਦੀ
ਇਹ ਰੱਖਣ ਕਰਕੇ ਕਿਹਾ ਮੈਂ
ਨਹੀਂ, ਇਹਨਾਂ ਵਪਾਰੀ
ਵਾਰੀ ਤਾਂ ਉਹ
ਉਹ ਮੈਂ ਹੀ 18, ਉਹ ਗਾਹਕ ਲੈਂਦਾ ਨਹੀਂ ਸੀ ਬੱਕਰੀ, ਮੈਂ ਹੀ ਲਿਆਇਆ ਬੁਲਾ ਕੇ ਵੀ ਉਰੇ ਤੇਰੇ ਮਤਲਬ ਦੀ ਬੱਕਰੀ ਹੈ ਚਾਹ ਪਾਣੀ ਨੂੰ।
ਉਹ ਤਾਂ ਬੁਲਾਇਆ ਉਹਨਾਂ ਨੇ, ਕਹਿੰਦੇ ਵੀ ਆ ਜਾਓ।
ਦੇਖ ਲੈ, ਲਿਖਿਆ ਚੁੰਗਦੇ ਆ ਬੜੇ ਬੱਚੇ।
ਬਾਬਾ ਬੱਕਰੀ ਲਿੱਸੀ ਹੈ। ਹਾਂ, ਧਾਰਾਂ ਨਹੀਂ ਹੈਗੀਆਂ, ਇਹ ਖੜਾ ਲਾਇਆ ਹੈ ਤੇਰਾ।
ਆਖਦਾ ਕਿੱਥੇ ਲੱਗਿਆ ਇਹਦਾ? ਸਵੇਰੇ ਹੁਣ ਝੋਲਾ ਲਾਇਆ ਇਹਦਾ, ਹੁਣ ਝੋਲਾ
ਅਸਲ 'ਚ ਬੱਚਿਆਂ ਦਾ ਹੀ ਮੁੱਲ ਆ ਜੀ, ਬੱਚਿਆਂ ਦਾ ਹੀ ਮੁੱਲ।
ਉਹ ਤੂੰ ਮੈਨੂੰ ਇੱਕੋ ਹੀ ਦੱਸ ਦੇ ਵੀ
ਸਵੇਰੇ ਚੁੰਗਦੇ ਆਇਆ। ਅੱਜ ਕੱਲ੍ਹ 6,000 ਨੂੰ ਲਾ ਦੂਗਾ।
30 ਦੇ ਤੜਕੇ ਦੀ ਮੰਗੀ ਜਾਂਦੇ, ਮੰਗੀ ਜਾ ਤੇ ਲੱਖ ਮੰਗ, ਤੇਰੀ ਚੀਜ਼ ਹੈ।
ਉਹ 70 ਮੰਗਦਾ ਸੀ ਫਿਰ।
ਉਹ ਹੈ ਨਹੀਂ ਜੀ ਹੁਣ ਟਾਈਮ,
70 ਵਾਲੀਆਂ ਗੱਲਾਂ ਗਈਆਂ ਆਈਆਂ, ਹੁਣ ਫਾਰਮ ਫੇਲ ਹੋ ਗਏ।
ਉਹ ਗਏ ਆ ਕੰਮ ਹੋਰ
ਫਾਰਮ ਫੇਲ ਹੋ ਗਏ।
ਹਾਂ, ਉਹ ਫੇਲ ਹੋ ਗਏ ਕੰਮ, ਉਹ ਕੰਮ ਫੇਲ ਹੋ ਗਏ।
ਨਾਲੇ ਹੁਣ ਤੱਕ ਨਵੀਂ ਸੀਰੀ ਚੱਲੀ, ਅਗਲਾ ਬੱਚੇ ਨਹੀਂ ਖਰੀਦ ਰਿਹਾ।
ਦੱਸ ਤੂੰ 22,000 ਲੈਣਾ ਹੈ?
ਕਿਆ?
ਫੀਡ ਵੀ ਚੱਲੀ ਹੋਈ ਆ।
ਉਹ ਤੈਂ ਲੈਣੀ ਆ ਕਾਕਾ ਵਾਲਿਆ? ਦੇ ਦੇ।
ਨਹੀਂ ਲੈ ਜਾ ਤੂੰ ਘੱਟ।
ਜਾਇਜ਼ ਕਰ।
ਇੱਕੋ ਹੀ ਦੱਸ ਦੇ ਜਮਾ।
30,000 ਨੂੰ ਲੈ ਜਾ ਤੂੰ ਘੱਟ।
30 ਤਾਂ ਮੰਗੀ ਜਾਂਦਾ।
ਉਹ ਮੰਗਦਾ 70,000 ਆ।
ਨਹੀਂ ਨਹੀਂ, 70 ਵਾਲੇ ਦਾ
ਹੈ ਸਵੇਰ 70,000 ਦਾ ਸਵੇਰ ਦਾ ਮੰਗਦਾ ਮੈਂ। ਮੈਂ ਤਾਂ ਹੁਣ 50 ਨਾ 50 ਮਾਰੇ ਕਮਾਲ ਕਰਦੇ।
ਫੇਰ ਤਾਂ ਛੱਡ, ਮੈਨੂੰ ਮੱਥਾ ਮਾਰਨ ਦੀ ਲੋੜ ਹੀ ਨਹੀਂ।
ਮੈਂ ਤੈਨੂੰ ਆਖਿਆ ਵੀ ਜਾਂ 30 ਦੀ ਲੈ ਜਾ।
30 ਦੀ ਕਿਵੇਂ ਵਿਕੂਗੀ ਇਹ?
ਹਾਂ, ਕਹਿੰਦੇ
30 ਵਾਲੀ ਹੁੰਦੀ, 30 ਦੀ ਵੇਚਦੇ ਅੱਜ, ਲਿੱਸੀ ਕਰਤੀ ਜਮਾ।
ਲੱਸੀ ਕਰਦੇ ਹੋ ਬਸੇ ਚੁੰਗਦੇ ਆ ਤੇ ਲੱਸੀ ਤਾਂ ਹੋਣੀ ਆ। ਇਹ ਚੁੰਗਦੇ ਨੇ। ਆ ਜਾ ਹੁਣ ਲਾ ਦੇ, ਹੁਣ ਚੁੰਗ ਜਾਣਗੇ।
ਫੇਰ ਨਾ ਮੈਨੂੰ ਬੁਲਾਈ ਵੀ ਬਾਬਾ ਮੇਰੀ ਬੱਕਰੀ ਵੇਚ ਦੇ।
ਨਾ ਆਪਾਂ ਮੈਂ ਦੁਬਾਰਾ ਬੁਲਾਉਣਾ, ਮੈਂ ਪਾ ਕੇ ਲੈ ਜਾਣੀ ਆ।
ਹੁਣ ਐ ਮਾਰਦੀ ਮੌਕਾ ਹੀ ਹੁੰਦਾ ਇਹ,
ਲੈ ਜਾ,
ਹਾਂ, ਮੈਂ ਪਾ ਕੇ ਲੈ ਜਾਣੀ।
ਮੌਕਾ ਹੀ ਹੁੰਦਾ, ਸਾਂਭ ਲਓ, ਵਧੀਆ ਰਹੂ।
ਲੈ ਜਾ, ਪਾ ਕੇ ਲੈ ਜਾ, ਮੈਨੂੰ ਕਹਿੰਦਾ ਬਿਠਾ ਕੇ ਲੈ ਜਾ। ਉਹ ਭਾਈ ਮਾੜੀ ਮੋਟੀ ਗੁੰਜਾਇਸ਼, ਮਾੜੀ ਮੋਟੀ ਗੁੰਜਾਇਸ਼ ਹੈ ਤੇਰੇ ਚ?
ਪੱਠਾ ਲੈ ਜਾ, ਗੱਡੀਆਂ ਨਹੀਂ ਦਿੰਦਾ ਬੱਕਰੀ।
ਦੇਖ ਲਓ 5-400 ਹੋ ਗਏ।
5-400 ਨਹੀਂ ਪੈਂਦਾ, ਮੈਂ ਤਾਂ ਇਕੱਠੀ ਪਾਉਂਗਾ।
ਮੈਂ ਤਾਂ ਆਈ।
ਚਲ ਦੇਖ ਲਓ,
ਉਹ ਬਾਬਾ ਉਰਾ
ਹਾਂ,
ਮੈਨੂੰ ਮਾਰਿਓ ਨਾ ਬਸ, ਮੈਨੂੰ ਮਾਰਿਓ ਨਾ,
ਕਰ, ਵਸਣ ਦੇ ਸਾਰੀਆਂ ਗੱਲਾਂ। 23,000 ਦੀ ਹੋ ਗਈ।
ਲੈ ਫੜ, ਲੈ ਫੜ।
ਕਿਉਂ ਕਿਉਂ, ਗੱਲ ਕੀ ਹੋਈ?
ਮੈਨੂੰ ਮਾਰਿਓ ਨਾ ਬਸ।
ਨਹੀਂ ਯਾਰ, ਤੂੰ ਪੱਕਾ ਮੁੱਲ ਲਾਇਆ ਥੋੜੀ ਆ।
ਪੱਕਾ ਹੀ ਆ ਮੁੱਲ,
ਮੈਂ 23,000 ਕਹਿੰਦਾ, ਮੈਂ ਤਿੰਨ ਦੇ ਨਹੀਂ ਬਿਲਕੁਲ।
ਪੱਕਾ ਹੀ ਆ ਹੁਣ। ਫਿਰ ਤੂੰ ਦੱਸ ਦੇ ਪੱਕਾ।
ਯਾਰ 1000 ਘੱਟ ਦੇ ਠੀਕ, ਬਸ ਹੋਰ ਦੂ ਘੱਟ।
ਐ ਨਹੀਂ ਵਿਕਣੀ।
ਹਾਂ ਜੀ।
ਉਹ ਕਿੱਥੇ ਵੇਚੂਗਾ?
40,000 ਤੇਰੀ ਪਿਛਲੇ ਤੂੰ ਦਵਾਈ ਆ।
ਉਹ ਤੂੰ ਫਿਰ ਉਦੋਂ ਰਾਜੀ ਤੀ ਮੋਟੀ ਤੀ, ਤੂੰ ਨਾ ਲੈਂਦਾ।
ਰਾਜੀ 40,000 ਲਵਾ ਕੇ ਲਈ
ਨਾਲੇ ਸੀਗਾ ਜ਼ਰੂਰ ਮਾੜਾ ਜਿਹਾ,
ਆ। ਚਾਹ ਉਹਦਾ ਬੰਦਾ ਹੋ ਗਿਆ।
ਉਦੋਂ ਤੂੰ ਨਾ ਲੈਂਦਾ, ਕਿਉਂ ਜੇ
ਹੁਣ ਥੋੜਾ ਜਿਹਾ।
ਹਾਂ, ਦੂਜੇ ਸੂ
ਉਦੋਂ ਰੁੱਤ ਤੇ ਦੀ ਪਾਲੀ ਹੋਈ ਤੀ, ਅਗਲੇ ਦੀ ਪਾਲੀ ਦੀ ਤਾਂ ਹੁਣ ਸੁਕੋ ਕੇ ਲਿਆਂਦੀ ਆ ਮੰਡੀ 'ਚ।
ਉਹ ਚੁੰਗਦੇ ਆ ਬੱਚੇ, ਉਹਦੇ ਸੂਣ ਵਾਲੀ ਲੈ ਦਵਾਈ ਆ ਐਵੇਂ ਨਾਲ ਬਾਅਦ ਚ ਸੂਈ।
ਆਲਾ ਲੈ ਤਾਂ ਜਾਂਦਾ, ਸਮਝਦੀਆਂ ਹੈ ਨਹੀਂ।
40,000 ਦਾ ਕਿਹਾ, 40,000 ਦੇ ਆ ਕਹਿੰਦੇ ਤਿੰਨ ਬੱਚੇ ਤੋਂ ਦੁੱਧ ਦੋ ਹੀ ਦਿੱਤੇ, ਹੁਣ ਵੀ ਦੋ ਦਿੱਤੇ।
ਉਹ ਤਾਂ ਰੱਬ ਦੀ ਮਰਜ਼ੀ ਆ ਯਾਰ, ਉਹ ਤਾਂ ਰੱਬ ਦੀ ਮਰਜ਼ੀ ਆ। ਦੋ ਤਿੰਨ ਦੇਣੇ, ਹੁਣ ਮੈਂ ਕਿਵੇਂ ਹੱਥ ਨਾਲ ਧਰੂੰਗਾ ਦੋ ਬਈ?
ਇਹ ਉਹਦਾ ਕਹਿੰਦਾ ਵੀ ਤਿੰਨ ਦਊਗੀ।
ਮੈਂ ਕਦ ਕਿਹਾ ਵੀ ਤਿੰਨ ਦਊਗੀ?
ਲੈ ਉਹਦਾ ਤਾਂ ਮੰਡੀ ਤੇ ਗਈ ਆ, ਤਿੰਨ ਦਊਗੀ ਤਿੰਨ।
ਝੂਠਾ ਬਣਾਉਣਾ ਮੈਨੂੰ। ਉਹੀ ਮੈਨੂੰ ਤੂੰ ਵਿਚਾਲੇ ਕਹਿੰਦਾ ਮੈਂ ਕੀ ਰੱਬ ਆ? ਉਹੀ ਮੈਨੂੰ ਕਹਿੰਦਾ ਤੂੰ ਜੋੜ ਕੇ ਕਹਿੰਦਾ ਤਿੰਨ ਦੇਊ।
ਵੱਡੀ ਬੱਕਰੀ ਆ ਰਾਜੂ, ਰਾਜੂ ਵੱਡੀ ਬੱਕਰੀ ਆ, ਤਿੰਨ ਦਊਗੀ।
ਉਹ ਤਾਂ ਪਰਮਾਤਮਾ ਦੇ ਹੱਥ ਆ ਜੀ ਸਭ ਕੁਝ।
ਤੂੰ ਵੀਡੀਓ ਕਢਵਾ ਪਹਿਲਾਂ ਦੀ ਵੀ ਤਿੰਨ ਦੇਊਗੀ, ਮੈਂ ਕਦ ਕਿਹਾ? ਲੈ ਦੇ ਦੇ,
ਉਹ ਆਈਡੀਆ ਜਿਹਾ ਅਗਲਾ ਲਾ ਲੈਂਦਾ ਵੀ ਚਲੋ।
ਉਹ ਦੇ ਦੇ। ਗੱਲਾਂ ਛੱਡ, ਬੱਕਰੀ ਨਹੀਂ ਫਿਰ ਬੱਕਰੀ ਗਾਹਕ ਨਹੀਂ ਹੈਗਾ ਬੱਕਰੀ ਦਾ।
ਲੈ ਜਾ, ਲੈ ਜਾ, ਲੈ ਲੈ ਜਾ, ਲੈ ਜਾ,
ਮੈਂ ਤਾਂ ਤੇਰਾ ਬਿਕਰੀ ਦਾ ਫਾਇਦਾ ਕਰਦਾ ਬੁੜੇ ਦਾ।
ਲੈ ਲੈ ਜਾ, ਲੈ ਜਾ। ਮੇਰੇ ਗੋਡੇ ਦੁਖਦੇ ਉਹਦੇ।
ਉਰੇ ਉਰੇ ਉਹ
ਆ ਕਾਹਨੂੰ ਇੱਥੇ ਸਾਰੇ ਜਾਣੀ ਬੈਠੋਗੇ।
ਉਹਨੇ ਦੱਸ ਦੇ, ਮੇਰੇ ਗੋਡੇ ਦੁਖਦੇ,
ਉਹ
ਉਹ ਬੋਲੇ ਤਾਂ ਇੱਥੇ ਦਾ ਤੇ
ਮੇਰੇ ਗੋਡੇ ਦੁਖਦੇ।
ਬਾਠਾਈ ਦੀ ਨਹੀਂ ਵਿਕਦੀ, ਫਿਰ ਪਾ ਕੇ ਲੈ ਜਾ।
ਚਲ ਫੇਰ ਹੁਣ ਰਹਿਣ ਦੇ ਜੀ।
ਇਹ ਗੱਲਾਂ ਛੱਡ।
ਮੈਂ ਤਾਂ ਹੁਣ ਦੋ ਲਾਉਣੇ, ਹੁਣ ਮੈਂ ਲੱਦ ਕੇ ਉਹ ਲੱਦ ਕੇ
ਹੈ ਦੇਣੀ ਤਾਂ ਹੈ ਨਹੀਂ, ਉਰਾਂ ਹੱਥ ਕਰੀ ਨਾ ਦੇਈ ਯਾਰ।
ਠੀਕ ਲਾ ਲਿਓ ਵੀ ਮੁੱਲ, ਜ਼ਿਆਦਾ ਨਾ ਮਾਰਿਓ ਕਿਤੇ ਦੇਖ ਕੇ।
ਹੈ ਹੁਣ ਤੇਰੀ ਮਰਜ਼ੀ ਆ। ਉਹ ਖੜ ਜਾ ਯਾਰ, ਇਹ ਵੀ ਗਰੀਬ ਆਦਮੀ ਬੁੜਾ ਵਿਚਾਰਾ। ਪੂਰੀ 24,000 ਦੀ ਹੋ ਗਈ, ਦੇਖੀ ਜੋ
ਲੈ
ਚਲ ਠੀਕ।
ਉਹਨੂੰ।
ਫੜ, ਆ ਲੈ, ਲੈ ਹੁਣ ਜਾਣੀਆਂ ਲੈ ਜਾ। 28 ਦੀ।
28 ਦਾ ਮੰਗੀ ਜਾਂਦੇ।
ਉਹ 28 ਤੋਂ ਮੰਗਦਾ 70,000 ਆ, 70,000 ਮੰਗਦਾ ਜੀ।
ਉਹ ਮੰਗਦਾ ਤਾਂ 50 ਦੀ ਪਹਿਲਾਂ, ਹੁਣ 28 ਤੇ ਆ ਗਿਆ। ਤੂੰ ਗੱਲ ਇੰਨੀ ਕਰ।
ਹੁਣ ਨਹੀਂ ਦੂਆ ਘੱਟ ਦਿੰਦੀ।
ਬਾਬਾ ਅੜੀ ਛੱਡ ਦੇ, ਬੱਕਰੀ ਨਹੀਂ ਵਿਕਣੀ।
ਹਾਂ, ਆੜੀ ਨਹੀਂ ਛੱਡਦਾ ਤੇ ਨਹੀਂ ਬੱਕਰੀ ਨਾ ਦੇ
ਹਾਂ ਹੈ ਓ ਬਾਬਾ ਲੈ
ਫੜਾ ਉਹ ਫੜਾ।
ਉਹ ਆਏ ਉਦੋਂ ਘੱਟ ਨੀ ਮੈਂ ਦੇਣੇ ਹੁਣ ਤੁਹਾਨੂੰ ਆਖਰੀ ਕਹਤਾ ਬਾਅਦ।
ਬਾਬਾ ਸੌਂ ਖਾ ਕੇ ਨਹੀਂ ਗੱਲ ਬਣਦੀ ਹੁੰਦੀ, ਗੱਲ ਸੁਣ।
ਉਹ 100 ਦੇ ਬਾਅਦ 70,000 ਰੁਪਏ ਮੰਗਦਾ ਸੀ ਇਹਦਾ। 70 ਤੋਂ ਮੰਗਿਆ ਫਿਰ 50 ਦਾ।
ਓਹੋ, ਮੰਗਣ ਦਾ ਜਦ ਤੂੰ ਲੱਖ ਮੰਗੀ ਚੱਲ, ਤੇਰਾ ਮਾਲ ਹੈ, ਤੈਨੂੰ ਕੋਈ ਕਹਿ ਦੂਗਾ ਮੰਗਣ ਬਣਾ ਜਾਂ 25 ਦੀ ਹੋ।
ਉਹ ਟਾਈਮ ਹੈ ਨਹੀਂ ਗਿਆ। ਉਹ ਟਾਈਮ ਨਾਲ। ਉਹ ਨਹੀਂ ਨਹੀਂ।
ਉਹ ਨਹੀਂ ਉੱਠ ਰਿਹਾ।
ਉਹ ਕੁਛ ਨਹੀਂ ਕਹਿੰਦਾ।
ਉਹ ਨਹੀਂ।
ਤਾਂ ਹੋ
ਚਲੋ।
ਨਹੀਂ ਨਹੀਂ ਨਹੀਂ,
ਗਈ, ਇਹਦੀ ਗੱਲ ਨਹੀਂ ਮੁੜੀ ਸਿਆਣੇ ਬੰਦੇ ਦੀ ਹੈ।
ਚੱਲ
28,000 ਨਹੀਂ ਨਹੀਂ, 28
28 ਦੀ ਨਹੀਂ ਵਿਕਦੀ ਫਿਰ।
ਨਹੀਂ।
ਹੁਣ ਸਹੀ ਮੁੱਲ ਹੈ ਤੇਰੀ ਦਾ
ਠੀਕ ਆ, ਹੁਣ ਤਾਂ ਸਹੀ ਲਾਤਾ ਉਹਨਾਂ ਨੇ।
ਹੁਣ ਤਾਂ ਪੱਕਾ ਲੱਗ ਗਿਆ।
ਹੈ।
ਨਹੀਂ, ਹੁਣ ਤਾਂ ਕੱਚ ਛੱਡਿਆ ਨਹੀਂ।
ਕੱਚ ਤੇਰੇ ਬੁੜੇ ਕਰਕੇ ਨਹੀਂ ਛੱਡੀ।
ਚਲੋ ਕੋਈ
ਹੋ।
ਜੇ ਜਵਾਨ ਬੰਦਾ ਹੁੰਦਾ ਉਹਨੂੰ ਟਿਚਰਾਂ ਕਰੀ ਜਾਣੀਆਂ ਸੀ।
ਇਹ ਬਸ਼ੇਰੀ ਹੈਗੀ ਆ।
ਹੈਂ?
ਪੱਠਾ ਪੱਠਾ
ਜੀ ਨਹੀਂ ਕਰਦਾ ਤੇ ਉਹ ਬਹਿ ਗਿਆ ਬਾਪੂ ਦਾ ਬੱਕਰੀ।
ਪੱਠਾ।
ਖੜੀਆਂ ਖੜੀਆਂ ਬੱਚੀਆਂ
ਦੇ ਦੇ।
ਉਹ ਨਹੀਂ ਆਉਂਦੀਆਂ ਬੱਕਰੀ ਤੋਂ ਪਰੇ ਨਹੀਂ ਜਾਂਦੀ।
ਕਿਤੇ ਨਹੀਂ ਜਾਂਦੀਆਂ। ਮੰਨ ਲੈ।
ਨਹੀਂ, ਤੂੰ ਘੱਟ ਨਹੀਂ 28।
ਉਰਾਂ ਹੱਥ ਕਰ ਫਿਰ, ਦੇਣੀ ਆ ਦੇਈ, ਜ਼ਮੀਨਾਂ ਦੇਈ ਨਹੀਂ, ਮੈਂ ਨਹੀਂ ਹੁਣ ਖੜਦਾ ਥੱਲੇ।
ਠੀਕ ਹੈ।
ਹੁਣ ਮੈਂ ਤੇਰੀ ਮਰਜ਼ੀ ਆ, ਬੋਚ ਲਈ ਸਾਈ।
ਠੀਕ ਹੈ, ਹਾਂ।
ਠੀਕ ਹੈ ਗੱਲ?
ਹਾਂ।
ਕਸਰ ਨਹੀਂ ਛੱਡਦਾ।
ਹਾਂ।
100 ਨਹੀਂ ਪਾਉਂਦਾ, 200 ਨਹੀਂ ਪਾਉਂਦਾ, 500 ਨਹੀਂ ਪਾਉਂਦਾ।
ਹਾਂ। ਅੱਛਾ।
26,000 ਦੀ ਬੱਕਰੀ ਵੇਚਤੀ, ਚੱਕ ਰੱਖ,
ਜਾ।
ਚੱਕ, ਹੋ ਗਈ ਬਸ, ਹੋ ਗਈ, ਹੋ ਗਈ, ਹੋ ਗਈ,
ਖੋਲ ਓਏ, ਬਸ।
ਨਹੀਂ
ਓਏ ਹੋ ਗਈ, ਓ ਹੋ ਗਈ ਬਸ, ਅੜੀ ਨਾ
ਖੋਲ ਲੈ, ਖੋਲ ਲੈ ਓ।
ਨਹੀਂ।
ਕਰ। ਉਹ ਵਧੀਆ ਉਹਨਾਂ ਨੂੰ ਵੀ।
ਵੇ ਆ ਲੈ। ਮੈਂ ਨਹੀਂ, 28 ਤੋਂ ਘੱਟ ਨਹੀਂ ਦੇਣੀ ਆ, ਮੈਂ ਤੁਹਾਨੂੰ ਚਾਹਤਾ ਆਖਰੀ ਹੈ ਨਾ, ਇਹ ਤੋਂ ਘੱਟ ਬੱਚੇ
ਚੱਲ ਛੱਡ ਪਰੇ।
ਨਹੀਂ ਫਿਰ।
ਫੇਰ ਉਹ ਵਿਚਾਰਾ ਮਾਰ ਖਾ ਜੂਗਾ।
ਕਿੱਧਰ ਬੱਚੀਆਂ ਕਿੱਧਰ ਗਈਆਂ ਇਹਦੀਆਂ ਬੱਚੀਆਂ ਲੈ ਕੇ।
ਫੇਰ ਉਹ ਮਾਰ ਖਾ ਜੂ, ਉਹਨੂੰ ਕੀ ਬਚਣਾ ਹੈ?
ਹਾਂ।
ਉਹ ਮਾਰ ਖਾ ਜੂ।
ਚਲੋ ਮਾਰ ਖਾ ਜੂ ਮੈਨੂੰ, ਮੈਂ ਜੋ ਚਾਹੇ 40,000 ਮੈਂ ਕੱਲੀ ਲੈ ਕੇ ਆ, ਮੈਂ ਨਹੀਂ ਮਾਰ ਖਾ ਰਿਹਾ।
ਮੈਂ ਤਾਂ ਤੇਰਾ ਬੁੜੇ ਦਾ ਫਾਇਦਾ ਕਰਦਾ ਸੀ। ਲੈ ਗਿਆ ਤੀ ਉਦੋਂ ਟਾਈਮ ਦੀ ਕੋਈ, ਉਦੋਂ ਤੇਜ਼ੀ ਆਈ ਹੋਈ ਤੀ ਬਾਜ਼ਾਰ 'ਚ, ਅੱਜ ਬਾਜ਼ਾਰ ਮੰਦਾ ਹੈ।
ਮੈਂ ਨਹੀਂ ਮਾਰ ਹਾਂ, ਜਦੋਂ ਅਗਲੀ ਵਾਰ ਆਇਆ ਫਿਰ ਤੇਜ਼ੀ ਹੋ ਜਾਂਦੀ ਆ।
ਨਹੀਂ, ਬੱਕਰੀ ਲਿੱਸੀ ਆ।
ਚਲੋ ਜੋ ਚੁੰਗਦੇ ਆ ਬੱਚੇ, ਬੱਚੇ ਚੁੰਗਦੇ ਦਿੱਤੀ ਹੋਣਾ।
ਠੀਕ ਹੀ ਦੇ ਦਿਓ। ਵੀਰ ਹੈ।
ਬੱਚੇ ਚੁੰਗਦੇ ਆ। ਮੈਂ ਨਹੀਂ, ਤੂੰ ਘੱਟ ਨਹੀਂ।
ਦੇ ਦੇ।
ਹਾਂ, ਨਹੀਂ ਬਸ ਹੁਣ ਆਪਾਂ ਪਾ ਕੇ ਹੀ ਲੈ ਇਹ ਤੂੰ ਮੈਂ ਕਿਹਾ 1 ਰੁਪਈਆ ਵੀ
ਚੱਲ ਦੇਖ ਕਿੱਦਾਂ ਗਿਆ।
ਉਹ ਹੁਣ ਕੀ ਕਰੀਏ ਬਈ?
ਕਿਵੇਂ ਵਧੀਆ।
ਨਹੀਂ ਬਸ ਹੁਣ ਤਾਂ ਸਿਰੇ ਲਾ ਦੇ।
ਚਲੋ
ਦੇਖ ਲੈ ਜੇ ਹੈ ਕਿ ਨਹੀਂ ਕੱਢ ਦੇ।
ਨਹੀਂ ਕੋਈ ਨਹੀਂ ਉਹ।
ਚੱਲ ਕਿਉਂ ਵਾਲਾ ਚਿਰ ਲਾਉਣਾ, ਦੇਖ ਜਾ,
ਉਰੇ ਖੜਾ ਹੋ ਕੇ
ਦੇਖ ਜਾ।
ਮੇਰੇ ਗੋਡੇ।
ਉਹ ਗੋਡੇ ਤੈਨੂੰ ਗੋਦੀ ਚੱਕ।
ਉਹਨਾਂ ਗੋਡਿਆਂ ਨੂੰ ਮੈਂ ਉਰੇ ਕਰ ਹੁਣ, ਉਰੇ ਕਰ ਮੇਰੇ ਕਨੀ।
ਇਹ ਬੰਦਿਆਂ ਦੀ ਗੱਲ ਹੈ। 26,000 ਰੁਪਇਆ ਤੈਨੂੰ ਲਾਤਾ।
ਉਹ ਹੁਣ ਮੇਰੇ ਕਨੀ ਕਰ, ਹੁਣ ਚਾਚਾ ਐ ਕਰ।
ਹਾਂ
ਦੇਖ, ਤੌਲੀ ਦਾੜੀ ਵਾਲੇ ਆ, ਇੱਜ਼ਤ ਰੱਖ ਸਾਡੀ ਵੀ ਤੇਰੀ ਵੀ,
ਹਾਂ ਹਾਂ।
ਆ 5-400 ਦੀ ਗੱਲ ਕਰੀ।
ਹੱਥ ਕਰ ਲੈ ਹੁਣ। 5-400 ਚ ਕੋਈ ਵੱਡਾ ਛੋਟਾ ਨਹੀਂ ਹੁੰਦਾ। ਇਹ ਆ ਚੱਕ 27,000 ਦੀ ਬੱਕਰੀ ਖੋਲ ਤੈਨੂੰ।
ਲਿਖਾਈ ਲਿਖਾਈ ਲੋ।
ਆਹ ਗੱਲ ਗਲਤੀ ਹੈ ਆਪੋ ਆਪਦੀ।
ਤੇਰੀ ਲੱਗੂ 150, ਉਹਦੀ ਵੀ ਲੱਗੂ,
ਕਿੰਨੀ ਕੁ?
150,
ਉਹਦੀ ਵੀ ਲੱਗੂ, ਤੇਰੀ ਵੀ ਲੱਗੂ।
150 ਤੇਰਾ ਇੱਕ।
ਆਪੋ ਆਪਣੀ,
ਉਹਦੀ ਲੱਗੂ, 150
ਹਾਂ।
ਆਪੋ ਆਪਣੀ, ਆਪੋ।
ਨਹੀਂ ਨਹੀਂ, ਲਿਖਾਈ ਥੋੜੀ
ਉਹਦਾ ਲੱਗੂ।
ਉਹ ਖੜ ਜਾ ਰਾਜੂ।
ਬਾਈ 150 ਦਾ 150 ਤੂੰ ਦੇ
ਕਿਉਂ?
150 ਲੱਗਣਾ ਤੇਰਾ, 150 ਦਾ ਲੱਗਣਾ।
ਦੀ, 150 ਦੇ ਦੀ ਬਸ।
ਫੇਰ ਬਾਬਾ ਵੀ।
100 ਹੀ ਲੈਣਾ, ਵੱਧ ਨਹੀਂ ਲੈਣਾ।
ਨਹੀਂ ਫੇਰ ਨਹੀਂ, ਫੇਰ ਲਿਖਾਈ ਥੋੜੀ।
ਬਸ ਦੇ ਦੀ ਇਹਨੂੰ। ਮੈਂ ਮੂੰਹ ਮੰਗੇ ਹੀ ਦਿੱਤੇ ਆ ਹੁਣ ਤੈਨੂੰ, ਐ ਨਾ ਕਰ ਹੁਣ।
ਮੂੰਹ ਅੱਗੇ ਦਿੱਤੀ ਐ।
ਫੇਰ 28 28 ਫੇਰ ਆ ਲੈ ਫਿਰ 28 ਦੀ।
ਹੁਣ ਮੂੰਹ ਮੰਗਾ ਹੀ ਦਿੱਤੇ ਆ ਤੈਨੂੰ। ਚੱਲ ਇਹਨੂੰ ਕੱਟ ਦੇ ਦੀ 400 ਇਹਨੂੰ।
ਹਾਂ, ਨਹੀਂ 28 ਨਹੀਂ, ਮੈਂ ਤਾਂ 28, ਇੱਕ ਮਿੰਟ, ਜੇ ਲਿਖਾਈ ਲੋਗੀ ਕਰਾਉਣੀ ਆ, ਫਿਰ ਮੈਂ 28 ਤੋਂ ਮੈਂ ਕੋਸ਼ਿਸ਼ ਘੱਟ ਨਹੀਂ ਦੇਣਾ।
ਉਹ ਗੱਲ ਤਾਂ ਸੁਣ ਤੂੰ ਮੇਰੀ।
ਹਾਂ ਹਾਂ
ਇਹਨੂੰ ਐ ਕਰ, ਤੂੰ 200 ਦੇ ਦੀ, ਬਾਕੀ ਆਪਦੀ ਲਿਖਾਈ।
ਹਾਂ।
ਬਸ ਹੁਣ ਤਾਂ ਘਟਾਤੇ ਸਾਰੇ।
ਨਹੀਂ ਲਿਖਾਈ ਨਹੀਂ ਨਹੀਂ, ਤੂੰ ਫਿਰ ਮੈਂ ਨਹੀਂ।
ਉਹ ਹੁਣ ਤਾਂ ਕਿੰਨੇ ਘਟਦੇ? ਇਹ ਵੀ ਵੇਚਣਾ ਬੋਕ ਜੇ ਕੋਈ ਹੈ ਤਾਂ ਗਾਹਕ ਕੋਈ।
ਫੜਾ ਉਹਦੀ ਸਾਈ ਯਾਰ, ਛੱਡ, ਇਹ ਸੌਦੇ ਹੀ ਨਹੀਂ ਕਰਦੇ। ਲੈ ਜਾ ਫੌਜੀਆ, ਬਸ।
ਦੋ ਦਾ ਤਾਂ
ਹਾਂ, ਬਾਬਾ ਤਾਂ ਐਡੀ ਐਡੀ ਕਰਦਾ ਹੈ।
ਉਹ 150 ਰੁਪਈਆ ਪਿੱਛੇ,
ਨਾ ਨਾ, ਥੋੜੀ ਕਰਦਾ ਮੈਂ ਜੇ 70 ਸਵੇਰੇ ਦਾ 70
ਓਏ ਛੱਡ ਬਾਬਾ।
150 ਰੁਪਈਆ ਪਿੱਛੇ।
ਹੁਣ ਆਣਾ ਦੁਬਾਰੇ ਪੌੜੀ ਚੜੂ ਭੱਜ ਕੇ।
ਹਾਂ,
ਹੁਣ ਤੂੰ ਮੇਵਨੀਆਂ ਵੇਚ ਦੇ ਉਹਨੂੰ।
70,000 ਚੜਿਆ ਚੜਾਇਆ ਤੈਨੂੰ ਸਾਹਮਣੇ ਹੀ ਆ।
ਹੁਣ ਪੌੜੀ ਚੜੀ ਤੀ ਤੇਰੀ, ਬਸ ਛੱਡ, ਰਹਿਣ ਦੇ।
ਦੇ ਰੁਪਈਆ ਦੇ ਉਰੇ।
ਦਿਓ ਰੁਪਈਏ ਯਾਰ ਇਹਨੂੰ।
ਆ ਕੀ ਕਹਿੰਦਾ ਨਿੱਕੇ
ਤੈਨੂੰ ਕਿਹਾ ਜਿਹੜੀ ਗੱਲ, 200 ਇਹਨੂੰ ਦੇ ਦੇ, 150 ਤੇਰਾ ਲਿਖਾਈ ਦਾ ਲੱਗਣਾ, 350 ਨਿਕਲਣਾ।
ਬਾਬਾ ਰਾਜੂ ਖੁਸ਼ ਆ?
ਉਹ ਖੁਸ਼ ਹੀ ਆ ਜਦ ਤੈਨੂੰ ਕਹਿ ਤਾ ਜਦ।
ਬਾਬਾ ਤੂੰ ਤਾਂ ਮੈਨੂੰ ਤਾਂ ਜਮੀ ਵੀ ਨਾ ਦੇ, ਮੈਂ ਤਾਂ ਤਾਂ ਵੀ ਖੁਸ਼ ਹਾਂ ਯਾਰ।
ਲੈ ਫੜ, ਲੈ ਫੌਜੀ ਆ।
ਤੇਰਾ ਫਾਇਦਾ ਹੁੰਦਾ ਲਾਣੇਦਾਰ, ਅੱਜ ਤੇਰੇ ਦੁੱਖ ਹੀ ਨਹੀਂ ਹੈਗੇ।
ਆ ਬੱਕਰੀ
ਪੂਰੇ ਹੋ ਜਾ।
ਆ ਲਓ, ਆ 100 ਫੜਾ ਦਿਓ, ਪੈਸੇ ਲੈ ਲਓ।
ਬਾਪ ਉਹਦੀ ਸਾਈ ਮੋੜ
ਇੱਕ ਨਗ ਦੀ ਬਣਾਈ ਇੱਕ ਤਿੰਨ।
ਹਾਂ,
ਇਹ ਬੱਕਰੀ ਦੇ ਨਾਲ ਚੱਕ ਜਾਣਾ, ਇੱਕ ਦੀ ਉਹ ਬਣ,
ਖੜ ਜਾ ਪਹਿਲਾਂ ਪੈਸੇ।
ਦੇਖੋ ਇਹ ਮੈਂ ਤਾਂ ਤਿੰਨਾਂ ਦੇ।
ਉਹ ਇੱਕ ਦੀ ਉਹ ਲੱਗਣੀ।
ਉਹ ਪੈਸੇ ਚੱਕ ਲੈ ਤੂੰ, ਖੜੀ ਰਹਿਣ ਦੇ ਬੱਕਰੀ, ਖੜੀ ਰਹਿਣ ਦੇ ਬੱਕਰੀ ਫੌਜੀਆ।
ਨਹੀਂ ਨਹੀਂ,
ਬੱਚਿਆਂ ਵਾਲੀ ਬੱਕਰੀ ਆ, ਤੂੰ ਕਹਿ ਜੇ ਵੀ ਬੱਚੀ ਆ।
ਆ ਬੱਚੇ ਚੁੰਗਦੇ, ਬੱਚੇ ਚੁੰਗਾਉਣਾ ਸੀ ਘਾਲ ਲੋ।
ਬੱਚੇ ਚੁੰਗਦੇ ਆ ਜੀ,
ਆਏ ਕੀ ਕਹਿੰਦੇ ਤੁਸੀਂ?
ਬੱਚੇ ਚੁੰਗਦੇ, ਕੱਲੀ ਦੀ ਉਹ ਲੱਗੂ ਲਿਖਾਈ ਤਾਂ।
ਕੱਲੀ ਦੀ ਲੱਗੂ। ਹਾਂ ਬਾਈ, ਦੀਆਂ ਪੱਠਾਂ ਨਾਲ ਹੀ ਆ।
ਆ ਚੁੰਗਦੇ ਆ ਇਹਦੇ ਘਰ।
ਚੁੰਗਦੇ ਆ, ਚੁੰਗਦੇ।
ਇਹਦਾ ਹੁਣੇ ਚੁੰਗਦਾ, ਸਵੇਰੇ ਚੁੰਗਦੇ ਆਏ ਨੇ।
ਹਾਂ, ਦੇ ਦਿਓ ਪੈਸੇ, ਗਿਣੋ।
ਮੈਂ ਅੱਜ ਵੀ
ਮੈਂ ਲਿਆ ਦਾਂ ਪੈਸੇ।
ਬੰਦ ਦੇ ਫਿਰ ਇੱਥੇ ਬੰਦ ਬੇਤਬਾਰੀ ਨਹੀਂ ਹੈਗੀ।
ਬੰਦ ਬੰਦ ਆ ਕੋਈ ਨਾ, ਬਾਬੇ ਨੂੰ ਤਵਾਰੀ ਨਹੀਂ, ਬਾਬੇ ਨੂੰ ਲਿਆ ਦੇ। ਹੋ ਗਈ, ਹੋ ਗਈ ਤੇਰੀ ਪੱਕੀ ਆ ਬਾਬਾ।
ਹਾਂ,
ਹੈਂ, ਸੌਦਾ ਪੱਕਾ ਹੋ ਗਿਆ।
ਬੱਕਰੀ ਤਾਂ ਮੈਂ ਵੀ ਲੈ ਲੈਂਦਾ, 50 ਤੋਂ ਨਹੀਂ ਘਟਿਆ
ਇਹ 27,000 ਦੀ ਹੋ ਗਈ ਪੂਰੀ।
28 ਦੀ ਹੋ ਜਾਏ, 28।
ਨਾ 27।
27 ਦੀ ਹੋਈ ਆ ਬਾਬਾ, ਮੁੱਕਰਨਾ ਸਿਆਣਾ ਬੈਣਾ ਬੰਦਾ ਹੈ।
ਗਲਤ ਕੰਮ ਨਹੀਂ ਕਰਨਾ ਆਪਾਂ।
ਮੈਂ 28 ਗਿਆ ਤੇ ਤੇਰੇ।
ਬਾਈ ਵੀਡੀਓ ਕਢਾ ਲੂ ਵਾਲਾ ਆਪਣੀ, 27 ਚ ਨਿਬੜੀ ਐ।
ਲਿਖਾਈ ਆਪੋ ਆਪਣੀ ਹੈ।
ਤੈਨੂੰ
200
ਨਹੀਂ, ਲਿਖਾਈ 150 ਦੇਣਾ, 200 ਇਹਨੂੰ ਦੇਣਾ।
ਪੁੱਗਦੀ ਐ, ਗੱਲ ਸੁਣਾ, ਤੈਨੂੰ ਪੁੱਗਦੀ ਐ ਦੇ ਦੀ, ਨਹੀਂ ਪੁੱਗਦੀ ਨਾ ਵੀ ਦੇ।
200 ਨੂੰ ਦੇ ਨਾ ਹਜੇ ਵੀ।
150 ਤੇਰਾ ਬੱਕਰੀ ਦਾ ਉੱਥੇ ਲਿਖਾਈ ਵੀ ਲੱਗੂਗੀ।
ਨਹੀਂ, ਉਹ ਚਲੋ।
ਹਾਂ, ਕਿਤੇ ਕਹਿੰਦੇ ਮੈਂ ਨਹੀਂ ਦਿੰਦਾ ਲਿਖਾਈ।
ਚੱਲ ਤੂੰ 200 ਚ ਹੀ ਫਿਰ ਜਾ ਯਾਰ, ਕੋਈ ਗੱਲ ਨੀ।
ਮੈਨੂੰ ਤਾਂ ਤੂੰ 200 ਹੀ ਦੇ ਦੀ, ਬਹੁਤ ਐ ਤਿੰਨੇ ਨਗਾਂ ਚੋਂ।
ਬਹੁਤ ਹਾਂ, ਬਣਦਾ ਤਾਂ 600 ਆ ਇਹਦਾ, ਪਰ 200 ਹੀ ਦੇ ਦੀ।
ਮੇਮਣੀਆਂ ਵੀ ਗੈਲ ਨੇ
ਹਾਂ, ਬੱਕਰੀਆਂ ਇਹਨੇ ਚੁੰਗਦੀਆਂ ਨੇ ਹਜੇ ਚਾਰ।
ਚੁੰਗਣ ਯਾਰ, ਇਹ ਤਾਂ ਚੁੰਗਣਗੀ ਹੀ।
ਕੋਈ ਗੱਲ ਨਹੀਂ, ਚੁੰਗਣ ਦੇ, ਚੁੰਗਣ ਕੇ ਹੀ ਆਉਣਾ।